ਸਾਧ ਸੰਗਤ ਜੀਓ, ਆਪਾਂ ਪਿਛਲੀ ਲੜੀ ਨੂੰ ਜੋੜਨ ਦੇ ਵਾਸਤੇ ਥੋੜਾ ਜਿਹਾ ਇਤਿਹਾਸ ਦੇ ਅੰਦਰ ਪਿੱਛੇ ਝਾਤ ਮਾਰੀਏ। ਪਰਸੋਂ ਦੇ ਰੋਜ਼ ਆਪਾਂ ਸਰਵਣ ਕਰਨਾ ਕੀਤਾ ਸੀ ਕਿ ਕਸ਼ਮੀਰੀ ਪੰਡਿਤ ਅਮਰਨਾਥ ਦੀ ਗੁਫਾ ਤੋਂ ਬਾਅਦ, ਸ਼ਿਵਜੀ ਤੋਂ ਪੁੱਛਣ ਤੋਂ ਬਾਅਦ ਸਿੱਧਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਪਣੇ ਧਰਮ ਦੀ ਰੱਖਿਆ ਦੇ ਹੇਤ ਵਾਸਤੇ ਆਏ ਸਨ। ਗੁਰੂ ਸਾਹਿਬ ਜੀਆਂ ਨੇ ਨਿਸ਼ਚਾ ਕੀਤਾ ਹੈ ਕਿ ਧਰਮ ਹੇਤ ਸੀਸ ਅਸੀਂ ਦੇਵਾਂਗੇ। ਸਤਿਗੁਰੂ ਸਾਹਿਬ ਜੀ ਵਿਦਿਆ ਹੋਣ ਲੱਗੇ ਹਨ ਸ੍ਰੀ ਅਨੰਦਪੁਰ ਸਾਹਿਬ ਜੀਆਂ ਤੋਂ। ਬਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੋਬਿੰਦ ਰਾਏ ਸਨ ਜੋ ਉਸ ਸਮੇਂ ਮਾਤਾ ਨਾਨਕੀ ਜੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਮਾਤਾ ਸਨ ਅਤੇ ਮਾਤਾ ਗੁਜਰੀ ਜੀ ਜੋ ਗੁਰੂ ਸਾਹਿਬ ਜੀਆਂ ਦੀ ਧਰਮ ਸੁਪਤਨੀ ਸਨ ਅਤੇ ਹੋਰ ਅਨੇਕਾਂ ਸਿੱਖ ਸੰਗਤ ਸਤਿਗੁਰੂ ਸਾਹਿਬ ਜੀਆਂ ਨੂੰ ਵਿਦਿਆ ਕਰਨ ਦੇ ਵਾਸਤੇ ਹਾਜ਼ਰ ਹੈ। ਸਤਿਗੁਰੂ ਸਾਹਿਬ ਜੀਆਂ ਨੇ ਮਾਤਾ ਨਾਨਕੀ ਜੀਆਂ ਦੇ ਪੈਰੀਂ ਹੱਥ ਲਾ ਕਰਕੇ ਮੱਥਾ ਟੇਕਣਾ ਕੀਤਾ ਹੈ। ਸਰਬੱਤ ਸੰਗਤ ਹੀ ਵੈਰਾਗਮਈ ਪਲ ਦੇ ਨਾਲ ਗੁਰੂ ਸਾਹਿਬ ਜੀਆਂ ਨੂੰ ਨਮਸਕਾਰਾਂ ਕਰ ਰਹੀ ਹੈ। ਪੁੱਤਰ ਗੁਰੂ ਗੋਬਿੰਦ ਰਾਏ ਜੀਆਂ ਨੇ ਵੀ ਨਮਸਕਾਰ ਕਰਨਾ ਕੀਤੀ ਹੈ। ਤੇ ਜਿਸ ਸਮੇਂ ਗੁਰੂ ਸਾਹਿਬ ਜੀਆਂ ਨੇ ਮਾਤਾ ਨਾਨਕੀ ਜੀਆਂ ਨੂੰ ਨਮਸਕਾਰ ਕਰਨਾ ਕੀਤੀ ਹੈ ਤਾਂ ਮਾਤਾ ਜੀਆਂ ਦੇ ਬਚਨ ਸਨ ਕਿ ਪੁੱਤਰ ਜੀਓ, ਆਪ ਜੀ ਧਰਮ ਹੇਤ ਸਾਕਾ ਕਰਨ ਜਾ ਰਹੇ ਹੋ, ਸੀਸ ਦੇਣ ਵਾਸਤੇ ਜਾ ਰਹੇ ਹੋ। ਮੇਰੀ ਦਿਲ ਦੀ ਤਮੰਨਾ ਹੈ ਜਦੋਂ ਮੈਂ ਆਪ ਜੀਆਂ ਦਾ ਸੀਸ ਦੁਬਾਰਾ ਦੇਖਾਂ ਤਾਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਮੁਸਕਰਾਉਂਦੇ ਹੋਏ ਚੜ੍ਹਦੀ ਕਲਾ ਦੇ ਨਾਲ ਆਪ ਜੀ ਸੀਸ ਦੇਣ ਵਾਸਤੇ ਜਾ ਰਹੇ ਹੋ, ਇਹੀ ਖੇੜਾਵ ਪਰਮਾਤਮਾ ਦੇ ਘਰ ਦੀ ਭਗਤੀ ਦਾ ਖੇੜਾਵ, ਚਿਹਰਾ ਮੁਸਕਰਾਉਂਦਾ ਹੋਇਆ ਦਾਤ ਪੁੱਤਰ ਜੀਓ, ਮੈਂ ਆਪ ਜੀਆਂ ਦਾ ਆਪ ਜੀਆਂ ਦੀ ਸ਼ਹਾਦਤ ਤੋਂ ਬਾਅਦ ਦੇਖਣਾ ਚਾਹੁੰਦਾ ਹਾਂ, ਦੇਖਣਾ ਚਾਹੁੰਦੀ ਹਾਂ। ਤਾਂ ਗੁਰੂ ਸਾਹਿਬ ਜੀਆਂ ਨੇ ਸਤ ਬਚਨ ਕਿਹਾ ਹੈ ਮਾਤਾ ਜੀਆਂ ਨੂੰ। ਆਪਾਂ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ ਕਿ ਗੁਰੂ ਸਾਹਿਬ ਜੀਆਂ ਦਾ ਸੀਸ ਭਾਈ ਜੈਤਾ ਜੀ ਲੈ ਕਰਕੇ ਆਏ।
ਤਾਂ ਭਾਈ ਜੈਤਾ ਜੀ ਵੀ ਇਸ ਸਮੇਂ ਸ੍ਰੀ ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਸਨ। ਮਾਤਾ ਜੀਆਂ ਦੇ ਬਚਨ ਸਨ ਕਿ ਮੈਂ ਆਪ ਜੀਆਂ ਦਾ ਹੱਸਦਾ ਹੋਇਆ ਚਿਹਰਾ ਅੰਤਿਮ ਸਮੇਂ ਤੋਂ ਬਾਅਦ ਦੇਖਣਾ ਚਾਹੁੰਦੀ ਹਾਂ। ਤਾਂ ਭਾਈ ਜੈਤਾ ਜੀਆਂ ਦੀ ਡਿਊਟੀ ਗੁਰੂ ਸਾਹਿਬ ਜੀਆਂ ਦੇ ਪਾਸ ਤੋਂ ਹੀ ਲਗਾਈ ਗਈ ਕਿ ਆਪ ਜੀਆਂ ਨੇ ਗੁਰੂ ਸਾਹਿਬ ਜੀਆਂ ਦਾ ਸੀਸ ਵਾਪਸ ਅਨੰਦਪੁਰ ਸਾਹਿਬ ਲੈ ਕਰਕੇ ਆਉਣਾ ਹੈ, ਜਿੱਥੇ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ ਅਨੰਦਪੁਰ ਸਾਹਿਬ ਤੋਂ ਦਿੱਲੀ ਜਾਣ ਦੇ ਵਾਸਤੇ ਰਵਾਨਾ ਹੋਏ ਨੇ। ਉੱਥੇ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਭਾਈ ਜੈਤਾ ਜੀ ਵੀ ਹਨ ਅਤੇ ਭਾਈ ਉਦੈ ਸਿੰਘ ਅਤੇ ਭਾਈ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ। ਇਹ ਬਾਬਾ ਗੁਰਦਿੱਤਾ ਜੀ ਗੁਰੂ ਸਾਹਿਬ ਜੀਆਂ ਦੇ ਭਰਾਤਾ ਨਹੀਂ, ਇਹ ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਤੋਂ ਸਿੱਖੀ ਧਾਰਨ ਕਰਨ ਵਾਲੇ ਬਾਬਾ ਬੁੱਢਾ ਸਾਹਿਬ ਜੀਆਂ ਦੇ ਸੁਪੁੱਤਰ ਸਨ, ਜਿਨ੍ਹਾਂ ਨੇ ਗੁਰੂ ਸਾਹਿਬ ਜੀਆਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਉਣਾ ਕੀਤਾ ਸੀ। ਉਹੀ ਬਾਬਾ ਗੁਰਦਿੱਤਾ ਜੀ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਹਨ। ਸਤਿਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਏ ਹਨ। ਰਸਤੇ ਦੇ ਅੰਦਰ ਚੱਲਦੇ ਚੱਲਦੇ ਹੋਰਨਾਂ ਸੰਗਤਾਂ ਨੂੰ ਤਾਰਦੇ ਹੋਏ ਰੋਹਤਕ ਤੱਕ ਪਹੁੰਚੇ ਹਨ। ਆਪਾਂ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ, ਜੇ ਅੱਜ ਦੇ ਅਜੋਕੇ ਸਮੇਂ ਦੇ ਅੰਦਰ ਵੀ ਦਿੱਲੀ ਜਾਣਾ ਹੋਵੇ, ਇਧਰ ਅੰਬਾਲੇ ਥਾਣੀ ਰਸਤਾ ਹੋ ਕੇ ਸਿੱਧਾ ਦਿੱਲੀ ਜਾਇਆ ਜਾਂਦਾ ਹੈ। ਦਾਸ ਇਤਿਹਾਸ ਪੜ੍ਹ ਰਿਹਾ ਸੀ, ਸਰਵਣ ਕਰ ਰਿਹਾ ਸੀ ਤੇ ਮਨ ਦੇ ਅੰਦਰ ਵਿਥਿਆ ਆਈ ਇੱਕ ਦਿਨ ਕਿ ਭਾਈ ਜੇ ਦਿੱਲੀ ਜਾਣ ਦਾ ਰਸਤਾ ਤਾਂ ਇੱਥੋਂ ਅਨੰਦਪੁਰ ਸਾਹਿਬ ਤੋਂ ਇੱਧਰੋਂ ਆਪਣੇ ਏਰੀਏ ਦੇ ਅੰਦਰੋਂ ਸਿੱਧਾ ਜਾਏ, ਅੰਬਾਲੇ ਜਾਣਾ ਹੈ, ਅੰਬਾਲੇ ਤੋਂ ਅੱਗੇ ਸਿੱਧਾ ਸਿੱਧਾ ਰਸਤਾ ਹੈ। ਤੇ ਫਿਰ ਸਤਿਗੁਰੂ ਸਾਹਿਬ ਜੀ ਆਗਰੇ ਦੀ ਧਰਤੀ ਤੇ ਕਿੱਦਾਂ ਪਹੁੰਚ ਗਏ? ਖੋਜ ਕਰਦਿਆਂ ਪਤਾ ਚੱਲਿਆ ਕਿ ਸਤਿਗੁਰੂ ਸਾਹਿਬ ਜੀ ਜਗਤ ਦਾ ਉਧਾਰ ਕਰਦੇ ਹੋਏ ਜਦੋਂ ਰੋਹਤਕ ਦੀ ਧਰਤੀ ਤੋਂ ਅਵਲੇਰੇ ਅੱਗੇ ਤੁਰੇ ਹਨ, ਤਾਂ ਸਤਿਗੁਰੂ ਸਾਹਿਬ ਜੀ ਚੱਲਦੇ ਚੱਲਦੇ ਆਗਰੇ ਦੀ ਧਰਤੀ ਤੇ ਆਪਣੀ ਖੁਸ਼ੀ ਦੇ ਨਾਲ ਗਏ ਹਨ, ਜਿੱਥੇ ਆਗਰੇ ਦੀ ਧਰਤੀ ਤੇ ਇੱਕ ਮਾਈ ਰਹਿੰਦੀ ਹੈ, ਆਪਣੇ ਬੱਚਿਆਂ ਨੂੰ ਬੜੇ ਚਿਰਾਂ ਤੋਂ ਆਖ ਰਹੀ ਹੈ, ਪੁੱਤਰ ਮੈਨੂੰ ਅਨੰਦਪੁਰ ਸਾਹਿਬ ਲੈ ਜਾਓ, ਮੈਂ ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਨੇ ਹਨ। ਪੁੱਤਰਾਂ ਨੇ ਕੋਈ ਵਿਚਾਰ ਸੁਣਨੇ ਨਹੀਂ ਕੀਤੀ, ਪ੍ਰੇਮ ਨਹੀਂ ਹੈ ਗੁਰੂ ਦੇ ਨਾਲ, ਨਾ ਲੈ ਕਰਕੇ ਗਏ ਮਾਤਾ ਜੀਆਂ ਨੂੰ।
ਜਿੱਥੇ ਮਾਤਾ ਪਹਿਲਾਂ ਬੱਚਿਆਂ ਦੇ ਹਾੜੇ ਕਰਦੀ ਹੈ ਕਿ ਆਪ ਜੀ ਮੈਨੂੰ ਲੈ ਕਰਕੇ ਜਾਓ ਅਨੰਦਪੁਰ ਸਾਹਿਬ, ਇਹੀ ਹੁਣ ਬੇਨਤੀਆਂ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਕਰ ਰਹੇ ਹੈ ਕਿ ਸਤਿਗੁਰੂ ਸਾਹਿਬ ਜੀ, ਮੇਰੇ ਬੱਚੇ ਮੈਨੂੰ ਨਹੀਂ ਲੈ ਕਰਕੇ ਆ ਰਹੇ, ਆਪ ਕਿਰਪਾ ਕਰੋ, ਆਪ ਅੰਤਰਜਾਮੀ ਹੋ, ਆਪ ਜੀ ਹੀ ਆ ਜਾਓ, ਮੈਨੂੰ ਦਰਸ਼ਨ ਦੇ ਕੇ ਜਾਓ। ਮਾਤਾ ਦੀ ਬੇਨਤੀ ਸਤਿਗੁਰੂ ਸਾਹਿਬ ਜੀਆਂ ਨੇ ਪ੍ਰਵਾਨ ਕੀਤੀ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਦਾਤਾ ਜੀਆਂ ਨੇ ਮਾਤਾ ਜੀਆਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਹੈ। ਉਹ ਮਾਤਾ ਜੀਆਂ ਨੇ ਸਤਿਗੁਰੂ ਸਾਹਿਬ ਜੀਆਂ ਦੇ ਵਾਸਤੇ ਸੁੰਦਰ ਕੱਪੜਾ ਤਿਆਰ ਕੀਤਾ ਹੈ ਆਪਣੇ ਹੱਥਾਂ ਦੇ ਨਾਲ। ਦਾਤਾ ਜੀ ਆਗਰੇ ਦੀ ਧਰਤੀ ਤੇ ਪਹੁੰਚੇ ਹਨ, ਜਾ ਕਰਕੇ ਮਾਤਾ ਜੀਆਂ ਦਾ ਦਰਵਾਜ਼ਾ ਖੜਕਾਉਣਾ ਕੀਤਾ ਹੈ। ਮਾਤਾ ਜੀਆਂ ਨੇ ਪੁੱਛਿਆ ਹੈ, ਕੌਣ ਹੈ ਭਾਈ? ਸਤਿਗੁਰੂ ਸਾਹਿਬ ਜੀਆਂ ਨੇ ਬਾਹਰੋਂ ਆਵਾਜ਼ ਦਿੱਤੀ ਹੈ, ਕਹਿੰਦੇ ਭਾਈ ਜਿਨ੍ਹਾਂ ਨੂੰ ਮਾਤਾ ਜੀ ਉਹ ਬੜੇ ਚਿਰਾਂ ਤੋਂ ਯਾਦ ਕਰ ਰਹੇ ਹੋ, ਉਹੀ ਆ। ਤੇ ਸਤਿਗੁਰੂ ਸਾਹਿਬ ਜੀਆਂ ਦੇ ਬਚਨ ਸੁਣ ਕੇ ਮਾਤਾ ਨੇ ਫਿਰ ਆਵਾਜ਼ ਦਿੱਤੀ ਹੈ, ਕੌਣ ਹੋ ਭਾਈ? ਤੇ ਸਤਿਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਯਾਦ ਕਰ ਰਹੇ ਉਹੀ ਆ। ਤੇ ਮਾਤਾ ਜੀ ਸੁਭਾਵਿਕ ਕਹਿੰਦੇ ਮੈਂ ਤਾਂ ਯਾਦ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਕਰ ਰਹੀ ਹਾਂ, ਗੁਰੂ ਨਾਨਕ ਦੇਵ ਜੀਆਂ ਦੇ ਘਰ ਦੀ ਨੌਵੀਂ ਜੋਤ ਨੂੰ। ਤਾਂ ਪਾਸ ਹੀ ਹਨ ਭਾਈ ਮਤੀ ਦਾਸ ਜੀ। ਭਾਈ ਮਤੀ ਦਾਸ ਜੀ ਆਵਾਜ਼ ਦੇ ਕੇ ਕਹਿੰਦੇ ਮਾਤਾ ਜੀ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਆ, ਦਰਵਾਜ਼ਾ ਖੋਲ੍ਹੋ। ਮਾਤਾ ਜੀ ਉੱਠਣ ਲੱਗੇ ਹਨ, ਡਿੱਗ ਪਏ ਨੇ। ਸਤਿਗੁਰੂ ਸਾਹਿਬ ਜੀ ਅੰਦਰ ਗਏ ਹਨ, ਦਰਵਾਜ਼ਾ ਖੋਲ੍ਹ ਕਰਕੇ ਜਾ ਕਰਕੇ ਮਾਤਾ ਜੀਆਂ ਨੂੰ ਸਹਾਰਾ ਦੇ ਕੇ ਬਿਠਾਇਆ ਹੈ। ਨਾਲ ਬੇਨਤੀ ਕੀਤੀ, ਕਹਿੰਦੇ ਮਾਤਾ ਜੀ ਆਪ ਜੀ ਨਾ ਉੱਠੋ, ਆਪ ਜੀ ਯਾਦ ਕਰ ਰਹੇ ਸੀ, ਅਸੀਂ ਦਰਸ਼ਨ ਦੇਣ ਵਾਸਤੇ ਆਪ ਜੀਆਂ ਦੇ ਪਾਸ ਆਏ ਹਾਂ। ਤੇ ਮਾਤਾ ਕਹਿੰਦੇ ਭਾਈ ਗੁਰੂ ਸਾਹਿਬ ਜੀ ਆਪ ਜੀ ਨਾ ਥੋੜਾ ਲੇਟ ਹੋ ਗਏ। ਸਤਿਗੁਰੂ ਸਾਹਿਬ ਜੀ ਉਹ ਜਿਹੜੀਆਂ ਅੱਖਾਂ ਦੇ ਨਾਲ ਆਪ ਜੀਆਂ ਦੇ ਦਰਸ਼ਨ ਕਰਨੇ ਸਨ, ਉਹ ਤਾਂ ਬਹੁਤ ਸਮਾਂ ਪਹਿਲਾਂ ਹੀ ਸਤਿਗੁਰੂ ਸਾਹਿਬ ਜੀ ਧੋਖਾ ਦੇ ਗਈਆਂ, ਉਹਨਾਂ 'ਚ ਹੁਣ ਲੋ ਨਹੀਂ ਬਚੀ। ਹੁਣ ਆਪ ਜੀਆਂ ਦੇ ਦਰਸ਼ਨ ਨਹੀਂ ਹੋ ਸਕਦੇ, ਹੁਣ ਆਪ ਜੀਆਂ ਦੇ ਬਚਨ ਸਰਵਣ ਕੀਤੇ ਜਾ ਸਕਦੇ ਹੈ। ਜਿਹੜੇ ਕਹਿ ਦਿੰਦੇ ਆ ਨਾ ਕਰਾਮਾਤ ਨਹੀਂ, ਇੱਥੇ ਸਤਿਗੁਰੂ ਸਾਹਿਬ ਜੀਆਂ ਨੇ ਕਰਾਮਾਤ ਕਰਕੇ ਵੀ ਦਿਖਾਈ ਹੈ। ਮਾਤਾ ਜੀਆਂ ਨੂੰ ਬੇਨਤੀ ਕੀਤੀ, ਕਹਿੰਦੇ ਮਾਤਾ ਜੀ ਉਹ ਇੱਕ ਵਾਰ ਅੱਖਾਂ ਬੰਦ ਕਰਕੇ ਸੱਚੇ ਦਿਲ ਤੋਂ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਾਤਾ ਜੀਆਂ ਨੇ ਵਾਹਿਗੁਰੂ ਦਾ ਨਾਮ ਲਿਆ ਹੈ, ਸਤਿਨਾਮ ਸ੍ਰੀ ਵਾਹਿਗੁਰੂ ਅੱਖਾਂ ਮੂੰਦ ਕੇ ਆਖਿਆ ਹੈ। ਜਦੋਂ ਅੱਖਾਂ ਖੋਲ੍ਹੀਆਂ ਹਨ, ਨੇਤਰ 9 ਬਰ 9 ਨੇ।
ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋਏ ਹਨ। ਜਿਹੜਾ ਕੱਪੜਾ ਸਤਿਗੁਰੂ ਸਾਹਿਬ ਜੀਆਂ ਦੇ ਵਾਸਤੇ ਬਸਤਰਾਂ ਲਈ ਬਣਾਇਆ ਸੀ, ਉਹ ਕੱਪੜਾ ਮਾਤਾ ਜੀਆਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਪੇਸ਼ ਕਰਨਾ ਕੀਤਾ ਹੈ, ਹਾਜ਼ਰ ਕਰਨਾ ਕੀਤਾ ਹੈ। ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋਏ ਨੇ। ਉਸ ਨੂੰ ਅਵਲੇਰੇ ਸਤਿਗੁਰੂ ਸਾਹਿਬ ਜੀ ਜਿਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਆਗਰੇ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਵਾਪਸ ਆਏ ਹਨ, ਆਗਰੇ ਦੀ ਧਰਤੀ ਦੇ ਉੱਪਰ, ਆਗਰੇ ਦੀ ਧਰਤੀ ਦੇ ਉੱਪਰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਵਾਪਸ ਆ ਰਹੇ ਸਨ, ਤਾਂ ਇੱਥੇ ਬਣੀ ਹੋਈ ਇੱਕ ਬਾਰਾਂਦਰੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਹੈ ਗੁਰੂ ਕਾ ਤਾਲ, ਇਸ ਜਗ੍ਹਾ ਦੇ ਉੱਪਰ ਰੁਕੇ ਹਨ। ਬਾਗ ਹੈ ਇਸ ਜਗ੍ਹਾ ਦੇ ਉੱਪਰ। ਸਤਿਗੁਰੂ ਸਾਹਿਬ ਜੀਆਂ ਨੇ ਆ ਕਰਕੇ ਵਿਸ਼ਰਾਮ ਕਰਨਾ ਕੀਤਾ ਹੈ। ਸੰਗਤ ਨੇ ਬੇਨਤੀ ਕਰਨਾ ਕੀਤੀ ਹੈ, ਦਾਤਾ ਜੀ ਇੱਥੇ ਜਲ ਦੀ ਕਮੀ ਹੈ। ਸਤਿਗੁਰੂ ਸਾਹਿਬ ਜੀਆਂ ਨੇ ਸੰਗਤ ਦੀ ਬੇਨਤੀ ਨੂੰ ਮੰਨਦਿਆਂ ਹੋਇਆਂ ਉੱਥੇ ਇੱਕ ਤਾਲ ਬਣਵਾਇਆ ਹੈ। ਇਸੇ ਹੀ ਜਗ੍ਹਾ ਦੇ ਉੱਪਰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਹੁੰਚੇ ਹਨ। ਇੱਕ ਮੁਸਲਮਾਨ ਹੈ ਜਿਸ ਦਾ ਨਾਮ ਇਤਿਹਾਸਕਾਰ ਹਸਨ ਅਲੀ ਕਰਕੇ ਲਿਖਦੇ ਹਨ। ਜਦੋਂ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਤਿਗੁਰੂ ਸਾਹਿਬ ਜੀ ਖੁਦ ਬਾ ਖੁਦ ਹੀ ਦਿੱਲੀ ਦੀ ਧਰਤੀ ਦੇ ਵੱਲ ਆ ਰਹੇ ਨੇ, ਤਾਂ ਉਹਨੇ ਸਮਝਿਆ ਕਿ ਮੇਰੀ ਤੋਹੀਨ ਹੈ। ਅੱਜ ਤੱਕ ਕਾਤਲ ਜਾਂਦੇ ਰਹੇ ਕਤਲ ਕਰਨ ਦੇ ਵਾਸਤੇ, ਪਹਿਲਾ ਹੈ ਜਿਹੜਾ ਖੁਦ ਕਤਲ ਹੋਣ ਵਾਸਤੇ ਆ ਰਿਹਾ। ਇਤਿਹਾਸ ਦੇ ਅੰਦਰ ਅਵਲੇਰੇ ਮੇਰੀ ਹੇਠੀ ਹੋਏਗੀ। ਉਹਨੇ ਸਤਿਗੁਰੂ ਸਾਹਿਬ ਜੀਆਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਹੈ। ਨਾਲ ਦੀ ਨਾਲ ਆਵਾਜ਼ਾਂ ਪਿੰਡਾਂ ਦੇ ਅੰਦਰ ਦਵਾਉਣੀਆਂ ਕੀਤੀਆਂ ਹੈ ਕਿ ਜਿਹੜਾ ਵੀ ਗੁਰੂ ਸਾਹਿਬ ਜੀਆਂ ਦਾ ਪਤਾ ਦੱਸਣਾ ਕਰੇਗਾ, ਉਹਨੂੰ 500 ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ। ਇਹ ਖਬਰ ਸੁਣੀ ਹੈ ਹਸਨ ਅਲੀ ਨੇ, ਜਿਸ ਦਾ ਪਿੰਡ ਹੈ ਕਕਰੇਟਾ, ਆਗਰੇ ਦੇ ਨਾਲ ਹੀ, ਹੁਣ ਤਕਰੀਬਨ ਆਗਰੇ ਦੇ ਅੰਦਰ ਹੀ ਹੋ ਚੁੱਕਾ ਹੈ। ਕਕਰੇਟਾ ਪਿੰਡ ਹੈ ਤੇ ਉੱਥੋਂ ਦੇ ਲੋਕ ਅੱਜ ਵੀ ਆਜੜੀਆਂ ਦਾ ਕੰਮ ਕਰਦੇ ਹਨ। ਆਜੜੀ ਹੈ, ਬੱਕਰੀਆਂ ਚਰਾਉਣ ਦਾ ਕੰਮ ਕਰਦਾ ਹੈ ਤੇ ਸੋਚਦਾ ਹੈ ਜੇ ਕਿਧਰੇ ਸਤਿਗੁਰੂ ਸਾਹਿਬ ਜੀ ਮੇਰੇ ਹੱਥੋਂ ਗ੍ਰਿਫਤਾਰ ਹੋ ਜਾਣ ਤੇ ਜਿਹੜੀਆਂ 500 ਮੋਹਰਾਂ ਮਿਲਣਗੀਆਂ ਉਹਨਾਂ ਦੇ ਨਾਲ ਮੈਂ ਆਪਣੀਆਂ ਧੀਆਂ ਦਾ ਵਿਆਹ ਹੀ ਕਰ ਲਵਾਂਗਾ।
ਤਾਂ ਸਤਿਗੁਰੂ ਸਾਹਿਬ ਜੀ ਘਟ ਘਟ ਕੇ ਅੰਤਰ ਕੀ ਜਾਣਤ, ਦਾਤਾ ਜੀ ਅੰਤਰਜਾਮੀ ਸਤਿਗੁਰੂ ਸਾਹਿਬ ਜੀ ਜਾਣਦੇ ਹਨ ਕਿ ਅਰਦਾਸਾਂ ਕਰ ਰਿਹਾ ਏ ਵੀ ਹਸਨ ਅਲੀ। ਸਤਿਗੁਰੂ ਸਾਹਿਬ ਜੀ ਪਹੁੰਚੇ ਹਨ ਗੁਰੂ ਕੇ ਤਾਲ ਵਿਖੇ। ਕਈ ਇਤਿਹਾਸਕਾਰ ਤਾਂ ਇੱਦਾਂ ਲਿਖਦੇ ਹੈ ਕਿ ਉਸ ਜਗ੍ਹਾ ਤੇ ਸੁਭਾਗੇ ਹੀ ਹਸਨ ਅਲੀ ਦੇ ਨਾਲ ਮਿਲਾਪ ਹੋ ਗਏ ਨੇ। ਸਤਿਗੁਰੂ ਸਾਹਿਬ ਜੀਆਂ ਨੂੰ ਪਛਾਣਦਾ ਨਹੀਂ, ਜਾਣਦਾ ਜ਼ਰੂਰ ਹੈ। ਸਤਿਗੁਰੂ ਸਾਹਿਬ ਜੀਆਂ ਦੇ ਪਾਸੋਂ ਪੁੱਛਣਾ ਕੀਤਾ, ਕਹਿੰਦੇ ਆਪ ਜੀਆਂ ਨੇ ਕਿਧਰੇ ਗੁਰੂ ਤੇਗ ਬਹਾਦਰ ਨੂੰ ਨਹੀਂ ਦੇਖਿਆ? ਤੇ ਭਾਈ ਮਨੀ ਸਿੰਘ ਜੀ ਜਿਹਦੇ ਬੋਲਣ ਤੋਂ ਪਹਿਲਾਂ ਹੀ ਸਤਿਗੁਰੂ ਸਾਹਿਬ ਜੀ ਕਹਿੰਦੇ ਵੀ ਭਾਈ ਆ ਜਾਣਗੇ, ਇੱਥੇ ਹੀ ਆ ਜਾਣਗੇ ਗੁਰੂ ਸਾਹਿਬ ਵੀ, ਤੁਸੀਂ ਦੱਸੋ ਕੰਮ ਕੀ ਹੈ? ਕਹਿੰਦੇ ਜੇ ਕਿਧਰੇ ਮੈਨੂੰ ਮਿਲ ਜਾਣ, ਜਿਹੜੀ 500 ਮੋਹਰਾਂ ਦਾ ਇਨਾਮ ਹੈ ਉਹ ਮੈਨੂੰ ਮਿਲ ਜਾਵੇਗਾ, ਮੈਂ ਆਪਣੀਆਂ ਧੀਆਂ ਦਾ ਵਿਆਹ ਕਰ ਲਵਾਂਗਾ। ਸਤਿਗੁਰੂ ਸਾਹਿਬ ਜੀ ਭਲਾ ਕਰਦੇ ਹੋਏ ਕਹਿੰਦੇ ਠੀਕ ਹੈ ਭਾਈ, ਆਪ ਜੀ ਜਾਓ, ਆ ਸਾਡੇ ਪਾਸੋਂ ਮਾਇਆ ਲੈ ਜਾਓ, ਰਾਸ਼ਨ ਪਾਣੀ ਦਾ ਪ੍ਰਬੰਧ ਕਰੋ, ਅਸੀਂ ਪ੍ਰਸ਼ਾਦਾ ਪਾਣੀ ਛਕਣਾ ਹੈ, ਕੋਈ ਨਾ ਗੁਰੂ ਸਾਹਿਬ ਜੀ ਵੀ ਆ ਜਾਣਗੇ, ਆਪ ਜੀਆਂ ਨੂੰ ਦੱਸ ਦੇਵਾਂਗੇ। ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਦੀ ਵਿਥਿਆ ਸੁਣੀ ਹੈ, ਉਹ ਪ੍ਰਸ਼ਾਦਾ ਪਾਣੀ ਲੈ ਕਰਕੇ ਆਏ ਹਨ। ਸਤਿਗੁਰੂ ਸਾਹਿਬ ਜੀਆਂ ਨੇ ਪ੍ਰਸ਼ਾਦਾ ਪਾਣੀ, ਰਾਸ਼ਨ ਪਾਣੀ ਛਕਣਾ ਕੀਤਾ ਹੈ। ਇੱਥੇ ਹੀ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਬਾਬਾ ਗੁਰਦਿੱਤਾ ਜੀਆਂ ਨੇ ਬੇਨਤੀ ਕਰਨਾ ਕੀਤੀ, ਕਹਿੰਦੇ ਭਾਈ ਗੁਰੂ ਸਾਹਿਬ ਜੀ, ਅਵਲੇਰੇ ਜਿਹੜਾ ਸਮਾਂ ਆਉਣ ਵਾਲਾ ਹੈ ਨਾ, ਉਹ ਸਾਡੇ ਕੋਲ ਦੇਖਿਆ ਨਹੀਂ ਜਾਣਾ, ਸਹਾਰਿਆ ਨਹੀਂ ਜਾਣਾ, ਆਪ ਜੀ ਮੈਨੂੰ ਆਗਿਆ ਦੇ ਦਿਓ। ਸਤਿਗੁਰੂ ਸਾਹਿਬ ਜੀਆਂ ਨੇ ਸੱਤ ਵਚਨ ਕਹੇ ਨੇ, ਭਾਈ ਆਪ ਜੀਆਂ ਨੂੰ ਆਗਿਆ ਹੈ। ਬਾਬਾ ਗੁਰਦਿੱਤਾ ਜੀਆਂ ਨੇ ਆਪਣਾ ਸਰੀਰ ਤਿਆਗ ਦਿੱਤਾ ਹੈ। ਭਾਈ ਉਦੈ ਸਿੰਘ ਜੀ ਜੋ ਇਤਿਹਾਸਕਾਰ ਲਿਖਣਾ ਕਰਦੇ ਹਨ ਕਿ ਭਾਈ ਉਦੈ ਸਿੰਘ ਜੀ ਵੀ ਇਸ ਜਗ੍ਹਾ ਤੋਂ ਅਲੱਗ ਹੋ ਗਏ ਤੇ ਬਾਬਾ ਗੁਰਦਿੱਤ ਭਾਈ ਜੈਤਾ ਜੀ ਵੀ ਇਸ ਜਗ੍ਹਾ ਤੇ ਹਨ। ਭਾਈ ਮਤੀ ਦਾਸ ਜੀ, ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਹਨ। ਹੋਰ ਸੰਗਤ ਜਿਹੜੀ ਦਰਸ਼ਨਾਂ ਵਾਸਤੇ ਆ ਰਹੀ ਹੈ ਉਹ ਹੈ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਹਸਨ ਅਲੀ ਪ੍ਰਸ਼ਾਦਾ ਪਾਣੀ ਲੈ ਕਰਕੇ ਆਇਆ, ਛਕਣਾ ਕੀਤਾ ਏ ਤੇ ਜਾ ਕਰਕੇ ਕਹਿੰਦੇ ਭਾਈ ਜਾ, ਜਾ ਕਰਕੇ ਸੂਚਨਾ ਦਿਆ, ਥਾਣੇ ਦੇ ਅੰਦਰ ਦੱਸਿਆ ਉਹਨਾਂ ਨੂੰ ਕਿ ਗੁਰੂ ਤੇਗ ਬਹਾਦਰ ਆ ਗਿਆ ਏ ਤੇ ਉਹਨੂੰ ਗ੍ਰਿਫਤਾਰ ਕਰ ਲੈਣ। ਹਸਨ ਅਲੀ ਗਿਆ ਹੈ, ਜਾ ਕਰਕੇ ਦੱਸ ਆਂਦਾ ਕਿ ਤੇਗ ਬਹਾਦਰ ਆ ਗਏ ਨੇ, ਆਪ ਜੀ ਗ੍ਰਿਫਤਾਰ ਕਰ ਲਓ, ਫੌਜ ਚੜ੍ਹ ਕੇ ਆਈ ਹੈ, ਉਹਨਾਂ ਨੇ ਘੇਰਾ ਪਾ ਲਿਆ। ਜਦੋਂ ਹਸਨ ਅਲੀ ਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਖਾਂ ਦੇ ਅੰਦਰ ਹੰਝੂ ਆ ਗਏ ਨੇ ਕਿ ਇੰਨੇ ਪਰਉਪਕਾਰੀ ਨੇ ਜਿਨ੍ਹਾਂ ਨੇ ਇਹ ਤੱਕ ਨਹੀਂ ਦੱਸਣਾ ਕੀਤਾ ਕਿ ਮੈਂ ਹੀ ਤੇਗ ਬਹਾਦਰ ਹਾਂ ਤੇ ਹੁਣ ਗ੍ਰਿਫਤਾਰ ਹੋ ਰਹੇ ਨੇ, ਮੇਰੀ ਗਲਤੀ ਹੈ। ਅੱਖਾਂ ਦੇ ਵਿੱਚ ਹੰਝੂ ਹਨ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਸਮਝਾਉਣਾ ਕੀਤਾ, ਕਹਿੰਦੇ ਹਸਨ ਅਲੀ, ਤੁਸੀਂ ਨਾ ਵੀ ਪਕੜਾਉਂਦੇ ਤੇ ਅਸੀਂ ਤਾਂ ਫੜੇ ਹੀ ਜਾਣਾ ਸੀ। ਇਹ ਜਿਹੜੀ ਮਾਇਆ ਆਪ ਜੀਆਂ ਨੂੰ ਮਿਲੇਗੀ, ਇਹਦੇ ਨਾਲ ਆਪ ਜੀ ਆਪਣੀ ਲੜਕੀਆਂ ਦੇ ਵਿਆਹ ਕਰ ਲਿਓ। ਜਾਣਦੇ ਹਨ ਸਾਰੀ ਵਿਥਿਆ ਨੂੰ। ਤੇ ਜਿਹੜਾ ਗ੍ਰਿਫਤਾਰ ਕਰਨ ਆਇਆ ਹੈ ਨਾ, ਉਹਨੂੰ ਸਤਿਗੁਰੂ ਸਾਹਿਬ ਜੀ ਸੰਬੋਧਨ ਹੋ ਕੇ ਕਹਿੰਦੇ ਆ, ਕਹਿੰਦੇ ਭਾਈ ਤੂੰ ਸਾਨੂੰ ਗ੍ਰਿਫਤਾਰ ਤਾਂ ਕਰ ਹੀ ਲੈਣਾ ਏ, ਤੂੰ ਸਾਨੂੰ ਗ੍ਰਿਫਤਾਰ ਕਰ ਰਿਹਾ ਹੈ, ਤੂੰ ਗ੍ਰਿਫਤਾਰ ਤਾਂ ਕਰੇਂਗਾ ਹੀ, ਪਰ ਸਾਡੀ ਇੱਕ ਇੱਛਾ ਹੈ ਕਿ ਜਿਹੜੀ ਇਹਦੀ ਮਾਇਆ ਬਣਦੀ ਹੈ, ਪਹਿਲਾਂ ਇਹ ਮਾਇਆ ਇਹਨੂੰ ਦਿੱਤੀ ਜਾਵੇ। ਸਤਿਗੁਰੂ ਸਾਹਿਬ ਜੀਆਂ ਨੇ ਗ੍ਰਿਫਤਾਰ ਹੋਣ ਲਈ ਵੀ, ਸ਼ਹੀਦੀ ਦੇਣ ਦੇ ਵਾਸਤੇ ਵੀ ਜਿੱਥੇ ਪਰਉਪਕਾਰ ਕਰਨਾ ਕੀਤੇ ਨੇ ਤੇ ਸ਼ਹੀਦੀ ਕਰਦਿਆਂ ਹੋਇਆਂ ਵੀ ਪਰਉਪਕਾਰ ਦਿੱਤੇ ਨੇ। ਇੱਥੇ ਫਿਰ ਸਤਿਗੁਰੂ ਸਾਹਿਬ ਜੀਆਂ ਨੂੰ 9 ਦਿਨ ਗ੍ਰਿਫਤਾਰ ਕਰਕੇ ਰੱਖਿਆ ਗਿਆ ਹੈ। ਉਹਨਾਂ ਦਿਨਾਂ ਦੇ ਅੰਦਰ ਔਰੰਗਜ਼ੇਬ ਹਸਨ ਅਬਦਾਲ ਦੀ ਧਰਤੀ ਦੇ ਉੱਪਰ ਹੈ। ਇਥੋਂ ਚਿੱਠੀ ਲਿਖ ਕੇ ਔਰੰਗਜ਼ੇਬ ਨੂੰ ਭੇਜੀ ਗਈ ਹੈ ਕਿ ਤੇਗ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਆਪ ਜੀ ਦੱਸਣਾ ਕਰੋ ਕੀ ਕੀਤਾ ਜਾਵੇ। ਤਾਂ ਔਰੰਗਜ਼ੇਬ ਨੇ ਖਦਸ਼ੇ ਦੇ ਨਾਲ ਖੱਤ ਲਿਖ ਕੇ ਭੇਜਣਾ ਕੀਤਾ ਹੈ ਕਿ ਭਾਈ ਜਿੰਨਾ ਚਿਰ ਦਿੱਲੀ ਤੋਂ ਆਪ ਜੀਆਂ ਨੂੰ ਹੋਰ ਅਸੀਂ ਘੋੜਸਵਾਰ ਨਹੀਂ ਭੇਜਦੇ, ਓਨਾ ਚਿਰ ਆਪ ਜੀ ਇੱਥੇ ਗੁਪਤ ਤਰੀਕੇ ਦੇ ਨਾਲ ਸਤਿਗੁਰੂ ਸਾਹਿਬ ਜੀਆਂ ਨੂੰ ਗ੍ਰਿਫਤਾਰ ਕਰਕੇ ਰੱਖੋ। ਕਿਸੇ ਨੂੰ ਬਾਹਰ ਖਬਰ ਨਾ ਹੋਵੇ ਕਿ ਆਪ ਜੀਆਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਗ੍ਰਿਫਤਾਰ ਕੀਤਾ। ਜੇ ਕਿਧਰੇ ਬਾਹਰ ਖਬਰ ਫੈਲ ਗਈ, ਜਿਨ੍ਹਾਂ ਨੂੰ ਇਹਨਾਂ ਦੇ ਪਿਤਾ ਨੇ ਰਿਹਾ ਕਰਾਇਆ ਹੈ 52 ਰਾਜਿਆਂ ਨੂੰ, ਹਿੰਦੂ ਰਾਜਿਆਂ ਨੂੰ, ਕਿਤੇ ਉਹ ਵਿਦਰੋਹ ਨਾ ਕਰ ਦੇਣ। ਅਸੀਂ ਆਪ ਜੀਆਂ ਦੇ ਪਾਸ ਪਹਿਲਾਂ ਫੌਜ ਭੇਜਦੇ ਹਾਂ ਤੇ ਜਦੋਂ ਫੌਜ ਆਏਗੀ ਤੇ ਫਿਰ ਫੌਜ ਦੇ ਨਾਲ ਆਪ ਜੀਆਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਦਿੱਲੀ ਲੈ ਕਰਕੇ ਆਉਣਾ ਹੈ। ਔਰੰਗਜ਼ੇਬ ਨੇ ਹਸਨ ਅਬਦਾਲ ਦੀ ਧਰਤੀ ਤੋਂ 2200 ਘੋੜਸਵਾਰ ਭੇਜਣਾ ਕੀਤੇ ਨੇ। ਉਹ ਘੋੜਸਵਾਰ ਆਏ ਨੇ, ਉਹਨਾਂ ਦੇ ਨਾਲ ਸਤਿਗੁਰੂ ਸਾਹਿਬ ਜੀਆਂ ਨੂੰ ਦਿੱਲੀ ਕਿੱਦਾਂ ਲੈ ਕੇ ਜਾਇਆ ਗਿਆ, ਇਸ ਬਾਰੇ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਦੇ ਅੰਦਰ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਪ੍ਰਸੰਗ ਕੱਲ੍ਹ ਨੂੰ ਸਮਾਪਤੀ ਹੋ ਜਾਵੇਗੀ। ਆਪ ਜੀ ਜੇਕਰ ਕੁਝ ਹੋਰ ਸਰਵਣ ਕਰਨਾ ਚਾਹੁੰਦੇ ਹੋ ਤਾਂ ਆਪ ਜੀ ਦੱਸ ਸਕਦੇ ਹੋ ਬਾਅਦ ਦੇ ਅੰਦਰ।
ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਗੁਰੂ ਸਾਹਿਬ ਜੀਆਂ ਦੀ ਸੰਗਤ ਬਖਸ਼ਣ ਯੋਗ ਹੈ, ਆਪ ਸਭ ਸੰਗਤ ਬਖਸ਼ਣ ਯੋਗ ਹਾਰ ਹੋ। ਗੁਰੂ ਸਾਹਿਬ ਬਖਸ਼ਣ ਯੋਗ ਹਨ। ਆਪ ਸਰਬੱਤ ਸੰਗਤਾਂ ਨੇ ਬਖਸ਼ ਲੈਣਾ, ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।